ਮੈਂ ਚਿੱਠੀ ਲਿਖਣ ਲੱਗਿਆ ਸਾਹਿਬ, ਇੱਕ ਚਿੱਠੀ, ਉਹ ਚਿੱਠੀ ਇੱਕ ਨਾਮ ਤਾਂ ਲਿਖੂੰਗਾ ਮੈਂ Chief Justice of Punjab and Haryana High Court। ਚਿੱਠੀ ਉਹੀ ਚਿੱਠੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਕਿ ਭਗਵੰਤ ਮਾਨ ਜੀ, ਚੀਫ ਜਸਟਿਸ ਸਾਹਿਬ ਦੀ ਨਿਗਰਾਨੀ ਦੇ under the supervision of the Punjab Haryana High Court, under direct supervision of their, ਜੋ ਠੀਕ ਸਮਝਣ, ਜਿਹੜੀ ਏਜੰਸੀਆਂ, ਚਾਹੇ ਪੰਜਾਬ ਦੀ ਵਿਜੀਲੈਂਸ ਪਾਣੀ ਹੈ, ਚਾਹੇ ਦਿੱਲੀ ਵਾਲਿਆਂ ਦਾ ਇਨਕਮ ਟੈਕਸ ਪਾਣਾ ਹੈ, ਚਾਹੇ ਐਨਆਈਏ ਨੂੰ ਪਾਣਾ ਹੈ, ਜੋ ਵੀ ਏਜੰਸੀ ਹੈ ਸਾਹਿਬ, ਚਾਹੇ ਉਸ 'ਚ ਈਡੀ ਨੂੰ ਪਾਣਾ ਹੈ, it should be monitored, it should be transparent, it should be ਲੋਕਾਂ ਨੂੰ ਭਰੋਸਾ ਹੋਵੇ ਵੀ ਇਹਦੇ ਵਿੱਚ ਆਹ ਨਹੀਂ ਹੋਣਾ ਵੀ ਆਹ ਬੀਜੇਪੀ ਵਾਲਾ ਇਸ ਕਰਕੇ ਟੰਗ ਦਿਓ, ਆਹ ਕਾਂਗਰਸ ਵਾਲਾ ਇਸ ਕਰਕੇ ਟੰਗ ਦਿਓ, ਆਹ ਕਿਉਂਕਿ ਐਮਐਲਏ ਆ, ਮੰਤਰੀ ਹੈ, ਆਮ ਆਦਮੀ ਪਾਰਟੀ ਦੇ ਨੂੰ ਛੱਡ ਦਿਓ, ਕੋਈ ਉਸ 'ਚ ਵਿਤਕਰਾ ਨਾ ਹੋਵੇ ਸਾਹਿਬ। ਸਾਰਿਆਂ ਦੀ ਜਾਂਚ ਹੋਵੇ, ਇਨਕਲੂਡਿੰਗ Sunil ਜਾਖੜ ਦੀ, ਸਾਰਿਆਂ ਦੀ ਜਾਂਚ ਹੋਵੇ ਸਾਹਿਬ। ਇਸ ਕਰਕੇ ਹੋਵੇ, ਯਾਦ ਹੈ ਇੱਕ ਦਿਨ ਭਗਵੰਤ ਮਾਨ ਜੀ ਨੇ ਟੋਕਿਆ ਸੀਗਾ ਅਸੈਂਬਲੀ 'ਚ, ਇੱਕ ਕਾਂਗਰਸ ਦੇ ਲੀਡਰ ਨੇ ਖੜ ਕੇ ਕਹਿੰਦਾ ਜੀ ਕਿਹੋ ਜਿਹਾ ਸਟੱਫ ਆ ਗਿਆ, ਸਟੱਫ ਦੱਸਿਆ ਸੀਗਾ ਸਭ। ਲੋਕ ਭੁੱਲ ਜਾਂਦੇ ਸਭ। ਮੈਂ ਹਰੇਕ ਗੱਲ ਨੋਟਿਸ ਕਰਦਾ ਕਿਉਂਕਿ ਸਾਰੇ ਮਾਨਯੋਗ ਲੀਡਰ ਜਿਹੜੇ ਲੋਕਾਂ ਦੇ ਲੈ ਕੇ ਆਏ, ਜਿੱਤ ਕੇ ਆਏ, ਬੜੇ ਮਾਨਯੋਗ ਹੈ, ਬੜੀ ਅਕਲ ਹੈ, ਬੜੀ ਸੂਝਵਾਨ ਹੈ। ਤੇ ਸਾਹਮਣੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤਾ ਸੀਗਾ, ਆ ਅੱਛਾ ਤੁਹਾਨੂੰ ਸਟੱਫ ਲੱਗਦੇ ਕਿਉਂਕਿ ਆ ਮੋਬਾਈਲ ਰਿਪੇਅਰ ਕਰਦੇ ਸੀਗੇ, ਆ ਫਲਾਣਾ ਸਿੰਘ ਕਰਦੇ ਸੀਗੇ, ਆ ਪਤਾ ਨਹੀਂ ਪੇਂਟ ਕਰਦੇ ਸੀਗੇ, ਸਾਰਾ ਕੁਝ ਕਰਦੇ ਸੀਗੇ। ਮੇਰਾ ਸਵਾਲ ਹੈ, ਅੱਜ ਲੋਕ ਵੀ ਸਵਾਲ ਪੁੱਛਦੇ ਆ, ਲੋਕਾਂ ਨੂੰ ਵੀ ਮੇਰਾ ਤੁਹਾਡੇ ਰਾਹੀਂ ਇੱਕ ਹੁੰਗਾਰਾ ਹੈ ਸਾਹਿਬ, ਉਹਨਾਂ ਨੂੰ ਪੁੱਛ ਤਾਂ ਲੋ ਜਿਹੜੇ ਕੱਲ ਤਾਈਂ ਮੋਬਾਈਲ ਰਿਪੇਅਰ ਕਰਦੇ ਸੀਗੇ, ਜਿਹਨੇ ਸਾਈਕਲ ਤੇ ਚੜੇ ਫਿਰਦੇ ਸੀ, ਅੱਜ ਹਾਈਵੇ ਦੇ ਉੱਤੇ ਕੋਠੀਆਂ ਪੈ ਰਹੀਆਂ ਦਸ ਦਸ ਏਕੜ ਸਾਹਿਬ। ਕੱਲੇ ਆ ਮੈਂ ਨਿਊ ਚੰਡੀਗੜ੍ਹ ਵਾਲੀ ਬਹੁਤ ਦਿਨ ਗੱਲ ਕਰਤੀ ਨਹੀਂ, ਉੱਥੇ ਲਾਈ ਬੈਠੇ ਆ ਸੀਸਵਾਂ ਦੇ ਕੋਲ ਦਸ ਦਸ ਏਕੜ 'ਚ, ਜਿੱਥੇ ਪੰਜ ਕਰੋੜ ਰੁਪਏ ਏਕੜ ਦਾ ਰੇਟ ਹੈ ਸਾਹਿਬ। ਉਹ ਉਹ ਦੂਜੇ ਸ਼ਹਿਰਾਂ 'ਚ ਲਾਈ ਬੈਠੇ, ਹਰੇਕ ਥਾਂ ਜਾਂਦੇ ਰਹੋ, ਕਿਸੇ ਪਾਸੇ ਨਿਕਲ ਜਾਓ, ਸਾਡੇ ਵਾਲੇ ਮਾਲਵੇ 'ਚ ਕਿਸੇ ਪਾਸੇ ਨਿਕਲ ਜਾਓਗੇ, ਹਰੇਕ ਆਹ ਐਡਾ ਵੱਡਾ ਕੀ ਬਣ ਰਿਹਾ ਸਾਹਿਬ, ਮੈਂ ਕਹਿੰਦਾ ਜੀ ਐਮਐਲਏ ਸਾਹਿਬ ਦੀ ਕੋਠੀ ਬਣ ਰਹੀ ਹੈ, ਕੋਠੀ ਨਹੀਂ ਮਹਿਲ ਬਣ ਰਿਹਾ ਸਾਹਿਬ, ਹੈਲੀਪੈਡ ਦੀ ਜਗ੍ਹਾ ਛੱਡੀ ਜਾ ਰਹੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਰਪਸ਼ਨ ਨੂੰ ਫੜੀਏ, ਜੜੋਂ ਕੱਢੀਏ ਸਾਹਿਬ, ਤੇ ਆ ਕੱਲੀ ਸਰਕਾਰ ਦੇ ਮੋਢਿਆਂ ਤੇ ਨਾ ਛੱਡੋ ਸਾਹਿਬ, ਅਲਖ ਜਗਾਓ। ਆ ਜਿਹੜਾ ਇਲੈਕਸ਼ਨ ਹੈ, ਆ ਕੱਲਾ ਇਲੈਕਸ਼ਨ ਜੀਵਨ ਗੁਪਤਾ ਜੀ ਆ, ਬੀਜੇਪੀ ਦਾ ਨਹੀਂ ਸਾਹਿਬ। ਆ ਇੱਕ ਮੌਕਾ ਹੈ ਪੰਜਾਬ ਦੇ ਲੋਕਾਂ ਨੂੰ ਵੰਗਾਰਨ ਦਾ। ਐਵੇਂ ਕਹਿਣਾ ਛੱਡ ਦਿਓ ਜਿਹੜਾ ਲੀਡਰ ਹੈ ਸਾਰੇ ਚੋਰ ਹੈ। ਚੋਰਾਂ ਨੂੰ ਵੋਟ, ਚੋਰਾਂ ਨੂੰ ਜਵਾਬਦੇਹ ਬਣਾਓ ਸਾਹਿਬ, ਪੁੱਛੋ ਤਾਂ ਸਹੀ। ਐਵੇਂ ਇਨਕਮ ਟੈਕਸ ਪਾਤਾ, ਇਨਕਮ ਟੈਕਸ, ਮੈਂ ਇੱਕ ਐਮਐਲਏ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਦੇ ਇਨਕਮ ਜ਼ੀਰੋ ਦਿਖਾਈ ਸੀਗੀ ਤੇ ਉਹਦਾ ਵਿਆਹ ਹੋਇਆ ਉੱਥੇ ਹਿਮਾਚਲ ਦੇ ਅੰਦਰ ਫਾਈਵ ਸਟਾਰ ਹੋਟਲ ਦੇ ਅੰਦਰ। ਸੋ ਉਹ ਕੋਈ ਆਮ ਨਹੀਂ ਸਾਹਿਬ, ਸਾਰੇ ਖਾਸ ਹੋ ਗਏ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।